ਨਗਰ KotShamir ਦੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਰੇ ਨਗਰ ਨੂੰ ਬੇਨਤੀ ਹੈ ਜੋ ਕਿ ਅੱਜ ਸਟੇਡੀਅਮ ਦੇ ਵਿੱਚ ਇਕੱਠ ਕੀਤਾ ਗਿਆ ਹੈ। ਨਗਰ ਨੇ ਫੈਸਲਾ ਕੀਤਾ ਹੈ ਵੀ ਐਤਕੀ ਸੀਜ਼ਨ ਦੇ ਵਿੱਚ ਜੋ ਕਿ ਝੋਨੇ ਦਾ ਸੀਜ਼ਨ ਆ ਰਿਹਾ, ਇਹਦੇ ਵਿੱਚ ਸਟੇਡੀਅਮ ਦੇ ਵਿੱਚ ਝੋਨਾ ਨਾ ਲਾਇਆ ਜਾਵੇ। ਅੱਜ ਤੋਂ ਬਾਅਦ ਕੰਧ ਜੋ ਰਹਿੰਦਾ ਤਾਂ ਉਹਨੂੰ ਬੰਦ ਕੀਤੀ ਜਾਊਗੀ ਤੇ ਜੇਕਰ ਕੋਈ ਫਿਰ ਵੀ ਭੰਨ ਤੋੜ ਕਰਕੇ ਝੋਨਾ ਲਾਉਂਦਾ ਹੈ, ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਸਾਰੇ ਪਿੰਡ ਕਨੀਓਂ ਕਰਵਾਈ ਜਾਊਗੀ। ਫਿਰ ਕੋਈ ਵੀ ਕਿਸਾਨ ਭਾਈ ਵੀਰ ਗੁੱਸਾ ਨਾ ਕਰੇ ਵੀ ਸਾਡੇ ਤੇ ਕੋਈ ਕਾਰਵਾਈ ਕਰਾਈ ਹੈ। ਕਿਰਪਾ ਕਰਕੇ ਐਤਕੀ ਸੀਜ਼ਨ ਦੇ ਵਿੱਚ ਸਟੇਡੀਅਮ ਦੇ ਵਿੱਚ ਝੋਨਾ ਨਾ ਲਾਇਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਈ ਇੱਕ ਨੌਜਵਾਨਾਂ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ, ਨਗਰ ਪੰਚਾਇਤ ਨੂੰ ਬੇਨਤੀ ਕੀਤੀ ਸੀ। ਅੱਜ ਪੰਜ ਵਜੇ ਦਾ ਸਟੇਡੀਅਮ ਵਿੱਚ ਇਕੱਠ ਰੱਖਿਆ ਗਿਆ ਸੀਗਾ ਸਾਰੇ ਖੇਡਣ ਵਾਲੇ ਨੌਜਵਾਨਾਂ ਵੱਲੋਂ। ਇੱਥੇ ਸਾਡੇ ਕਣਕ ਦਾ ਤੇ ਝੋਨੇ ਦੇ ਸੀਜ਼ਨ ਵੇਲੇ ਇੱਥੇ ਸਟੇਡੀਅਮ ਵਿੱਚ ਖੇਡਣ ਵੇਲੇ ਤੇ ਦੋ ਡੇਢ ਦੋ ਮਹੀਨੇ ਗੈਪ ਪੈ ਜਾਂਦਾ ਗਾ। ਇੱਥੇ ਲੋਕਾਂ ਵੱਲੋਂ ਕਣਕ ਤੇ ਝੋਨਾ ਲਾਇਆ ਜਾਂਦਾ। ਹਾਲਾਂਕਿ ਉਹ ਵੀ ਸਾਡਾ ਭਾਈਚਾਰਾ, ਕਿਸਾਨ ਭਾਈਚਾਰਾ ਪਿੰਡ ਦੀ ਨੇ, ਪਰ ਸਮੱਸਿਆ ਸਾਨੂੰ ਇਹ ਹੈ ਵੀ ਉਹ ਦੋ ਮਹੀਨੇ ਬੱਚਿਆਂ ਦਾ ਗੈਪ ਪੈ ਜਾਂਦਾ। ਹੁਣ ਪੰਜਾਬ ਸਰਕਾਰ ਵੱਲੋਂ ਸਾਨੂੰ ਇੱਕ ਸਰਕਾਰੀ ਕੋਚ ਮਿਲਿਆ ਹੋਇਆ। ਅੱਜ ਜੇ ਇੱਥੇ ਝੋਨਾ ਲਾਤਾ ਆਪਾਂ ਤਾਂ ਘੱਟੋ ਘੱਟ ਡੇਢ ਤੋਂ ਦੋ ਮਹੀਨੇ ਤੱਕ ਗੱਲ ਜਾਊਗੀ ਤੇ ਉਹ ਕੋਚ ਦਾ ਇਹਨਾਂ ਬੱਚਿਆਂ ਦਾ ਨੁਕਸਾਨ ਹੋਣਾ। ਇਸ ਸੰਬੰਧ 'ਚ ਅੱਜ ਨਗਰ ਪੰਚਾਇਤ ਨੂੰ ਬੁਲਾਇਆ, ਬਾਈ ਨ- ਬਲਦੇਵ ਸਿੰਘ ਪ੍ਰਧਾਨ ਜੀ ਪਹੁੰਚੇ ਆ। ਇਹਨਾਂ ਨੇ ਭਰੋਸਾ ਦਿੱਤਾ ਵੀ ਜਿਹੜਾ ਗੇਟ ਆ, ਇਹ ਗੇਟ ਨੂੰ ਕ- ਕੌਲੇ ਡਿੱਗੇ ਹੋਏ ਆ ਪਿਛਲੀ ਵਾਰ ਝੋਨੇ ਵੇਲੇ ਦੇ, ਇਹ ਇਹ ਕਢਾ ਕੇ ਗੇਟ ਨੂੰ ਬੰਦ ਕੀਤਾ ਜਾਊਗਾ। ਤੇ ਬੇਨਤੀ ਪਿੰਡਾਂ ਦੇ ਨ- ਨਗਰ ਵਾਸੀਆਂ ਨੂੰ ਬੇਨਤੀ ਇਹ ਆ ਵੀ ਕਿਸੇ ਨੇ ਵੀ ਮੰਨ ਲਾ ਕੌਲਾ ਕੰਧ ਢਾਹ ਕੇ ਦੁਬਾਰੇ ਇਹਦੇ ਅੰਦਰ ਲਾਉਣ ਦੀ ਖੇਚਲਾ ਨਹੀਂ ਕਰਨੀ, ਕਿਉਂਕਿ ਇਹਦਾ ਇਹ ਆ ਵੀ ਨੁਕਸਾਨ ਤੁਹਾਨੂੰ ਮੁੜ ਕੇ ਜ਼ਿੰਮੇਵਾਰ ਤੁਸੀਂ ਆਪ ਖੁਦ ਹੋਵੋਗੇ। ਤੇ ਇੱਕ ਆੜ੍ਹਤੀਆਂ ਆਪਾਂ ਆੜ੍ਹਤੀਆਂ ਨੂੰ ਬੇਨਤੀ ਆ ਤੇ ਪੰਚਾਇਤ ਨੂੰ ਚਲੋ ਦੱਸ ਹੀ ਦਿੱਤਾ ਵੀ ਆ ਇਹ ਜੇ ਝੋਨੇ ਸੀਜ਼ਨ ਜਗ੍ਹਾ ਘੱਟ ਹੋਣ ਕਰਕੇ ਤੇ ਬਾਹਰਲੇ ਪਾਸੇ ਕੋਈ ਜਗ੍ਹਾ ਸਾਫ਼ ਸਫਾਈ ਕਰਕੇ ਉਹਦਾ ਕਿਸਾਨਾਂ ਦਾ ਵੀ ਹੱਲ ਕਰਨਾ ਚਾਹੀਦਾ ਆਪਾਂ ਨੂੰ। ਫਸਲ ਸਿੱਟਣ ਵਾਲੇ ਛੇ ਮਹੀਨੇ ਬਾਅਦ ਫਸਲ ਆਉਂਦੀ ਆ, ਉਹਦਾ ਹੱਲ ਬਾਹਰ ਕੀਤਾ ਜਾਊਗਾ। ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸਾਰੇ ਨਗਰ ਵਾਸੀਆਂ ਨੂੰ ਬੇਨਤੀ ਆ, ਸਾਡਾ ਇੱਥੇ ਸਾਥ ਦਿਓ, ਕਿਉਂਕਿ ਇਹ ਨੌਜਵਾਨ ਸਾਰੇ ਪਿੰਡ ਦੇ ਨੇ। ਜੇ ਅੱਜ ਇਹ ਖੇਡਣਗੇ ਤਾਂ ਤਾਂ ਹੀ ਇਹਨਾਂ ਨੇ ਅੱਗੇ ਵਧਣਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਹਾਂ ਵਾਹਿਗੁਰੂ, ਧੰਨਵਾਦ।
ਬਾਹਰ ਸੁੱਟਦੇ ਨੇ ਗੰਦ ਜੋ ਵੀ ਸਿੱਟੋ।